ਸਮਝਿਆ ਕਰੋ ਤੁਸੀਂ ਹੁਣ ਆਪ ਵੀ।
ਲੈ ਵੀ ਮਿੱਤਰੋ, ਇਹ ਵਾਲੀ ਕਾਰ ਬਾਈ ਨੂੰ ਵਿਆਹ 'ਚ ਮਿਲੀ ਹੋਈ ਸੀ ਹੈ।
ਹਾਂ,
ਤੇ ਜੇ ਕਿਸੇ ਨੇ ਲੈਣੀ ਹੈ ਵੀ ਹਨਾ, ਆਹ ਵਾਲੀ ਕਾਰ ਤੁਸੀਂ ਲੈ ਸਕਦੇ ਹੋ, ਫਿਰ ਤਾਂ ਸ਼ਗਨ ਵਾਲੀ ਕਾਰ ਹੈ ਬਾਈ। ਮਤਲਬ ਵੀ ਜੇ ਕਿਸੇ ਟਾਇਰ 'ਚ ਤੁਹਾਡੀ ਹਵਾ ਘੱਟ ਆ ਗਈ ਤਾਂ ਤੁਹਾਨੂੰ ਦੱਸੂਗੀ ਵੀ ਤੁਹਾਡੇ ਆਹ ਟਾਇਰ 'ਚ ਇੰਨੀ ਹਵਾ ਗਈ।
ਹਵਾ ਘੱਟ ਉਹ ਵੀ ਦੱਸਦੀ ਆ, ਸਾਰਾ ਕੁਝ ਆਉਂਦਾ। ਬਿਲਕੁਲ ਇਹ।
ਹਾਂਜੀ ਬਾਈ, ਜਿਹੜੀ ਅੱਜ ਦੀ ਕਾਰ ਤੁਹਾਨੂੰ ਆਪਾਂ ਦਿਖਾ ਰਾਂਗੇ ਵੀ ਅੱਜ ਦੇ ਯੂਥ ਦੀ ਬਈ ਦਿਲਾਂ 'ਚ ਧੜਕਣ ਹੈ ਹਨਾ। ਕੁਛ ਕੁ ਕਾਰਾਂ ਨੇ, ਜਿਵੇਂ ਆਪਾਂ ਕਹੀਏ ਵੀ ਫੋਰਚੂਨਰ ਹੋ ਗਈ, ਵਰਨਾ ਹੋ ਗਈ, ਥਾਰ ਹੋ ਗਈ, ਸਕਾਰਪੀਓ ਹੋ ਗਈ, ਇਹ ਕਾਰਾਂ ਬਈ ਆਪਾਂ ਕਿ ਦਿਲਾਂ ਤੇ ਰਾਜ ਕਰਦੀਆਂ ਹਨਾ ਬਾਈ।
ਹਾਂ, ਸਕਾਰਪੀਓ ਹੋ ਗਈ। ਬਿਲਕੁਲ ਵੀਰੇ, ਬਿਲਕੁਲ।
ਤੇ ਉਹਨਾਂ ਦੇ ਵਿੱਚੋਂ ਅੱਜ ਇੱਕ ਕਾਰ ਆਪਾਂ ਤੁਹਾਡੇ ਲਈ ਲੈ ਕੇ ਆਏਂਗੇ ਜਿਹਨੂੰ ਆਪਾਂ ਵਰਨਾ ਕਹਿੰਦੇ ਆ ਬਾਈ ਹਨਾ।
ਵਰਨਾ।
ਮੋਸਟ ਡਿਮਾਂਡਿੰਗ ਕਾਰ ਹੈਗੀ, ਅੱਜ ਤੁਹਾਡੇ ਲਈ ਲੈ ਕੇ ਆਏ, ਤੁਸੀਂ ਇਹਨੂੰ ਬਾਏ ਵੀ ਕਰ ਸਕਦੇ ਹੋ। ਜੇ ਕਿਸੇ ਨੇ ਫੀਚਰ ਜਾਣਨੇ ਨੇ ਤਾਂ ਤੁਸੀਂ ਵੀਡੀਓ ਦੇ ਐਂਡ ਤੱਕ ਦੇਖਿਓ ਬਾਈ ਹਨਾ।
ਠੀਕ।
ਤੇ ਬਸ ਫੋਨ ਕਰ ਲਿਓ ਬਾਈ ਹਨਾ, ਲੈ ਕੇ ਜਾਣ ਵਾਲੀ ਹੀ ਕਾਰ ਹੈਗੀ, ਚੰਗੀ ਕਾਰ ਹੈ। ਖੜੇ ਅੱਜ ਆਪਾਂ ਕਮਲ ਆਟੋ ਡੀਲ ਲੁਧਿਆਣਾ ਤੇ, ਬਾਈ ਜੀ ਆਪਣੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਵੀਰੇ ਹਨਾ ਪੇਜ ਦੇ ਉੱਪਰ।
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ,
ਤੇ ਬਾਈ ਮੈਂ ਕਿਹਾ ਨਾ ਵੀਰੇ, ਆਹ ਚਾਰ ਕੁ ਕਾਰਾਂ ਜਿਹੜੇ ਦਿਲਾਂ ਤੇ ਰਾਜ ਕਰਦੀਆਂ ਵੀ ਸ਼ੁਰੂ ਤੋਂ ਹੀ ਆਈਆਂ ਨੇ, ਕਰਦੀਆਂ ਕੰਟੀਨਿਊ, ਇਹਨਾਂ ਦੇ ਰਹਿਣਾ ਹੀ ਹੈ।
ਬਿਲਕੁਲ ਜੀ, ਇਹ ਚੱਲੀ ਜਾਂਦੀਆਂ ਨੇ ਵੀਰੇ, ਦੇਖ ਲਾ, ਇਹ ਰਹਿਣਾ ਹੀ ਇਹਨਾਂ ਦਾ ਰਿਵਾਜ।
ਹਾਂ ਹਾਂਜੀ,
ਇਹ ਵੀਰੇ Hyundai Verna SX optional variant ਆ ਇਹ।
ਆਪਸ਼ਨਲ, ਠੀਕ ਹੈ, 1500 ਵਾਲੀ, ਠੀਕ ਹੈ।
ਹਾਂਜੀ, 1.5 ਇੰਜਨ ਦੇ ਨਾਲ ਆਉਂਦੀ ਆ ਇਹ, 1500 ਵਾਲੀ।
ਅੱਛਾ, ਇਹਦੀ ਮਾਈਲੇਜ ਵੀ ਵਧੀਆ ਰਹਿੰਦੀ ਹੋਊਗੀ।
ਇਹਦੀ ਮਾਈਲੇਜ ਬਹੁਤ ਆ ਵੀਰੇ।
ਠੀਕ ਹੈ, ਇਹ ਮੈਨੂਅਲ ਚ ਹੈ ਆਟੋ ਚ?
ਹਾਂਜੀ, ਇਹ ਮੈਨੂਅਲ ਆ ਵੀਰੇ।
ਓਕੇ, ਠੀਕ ਹੈ ਵੀਰੇ, ਮੈਨੂਅਲ ਦੇ ਵਿੱਚ ਕਾਰ ਆ ਬਈ ਹਨਾ। ਤੇ ਕਾਰ ਦੇ ਪਹਿਲਾਂ ਫਰੰਟ ਲੁੱਕ ਚੈੱਕ ਕਰੋ ਬਈ ਹਨਾ, ਫਰੰਟ ਲੁੱਕ ਵੀ ਬੜੀ ਘੈਂਟ ਹੈਗੀ।
ਹਾਂਜੀ,
ਮੈਂ ਤਾਂ ਆਹ ਲਾਈਟਾਂ ਹੀ ਨਹੀਂ ਸਮਝ ਆ ਰਹੀਆਂ ਵੀ ਕਿਹੜੀ ਆਪਾਂ ਨੂੰ ਪ੍ਰੋਜੈਕਟਰ ਲਾਈਟਾਂ ਕੀ ਹੈ, ਹੈਲੋਜਨ ਕਹੀਏ ਕਿ ਅੱਛਾ ਇਹ LED ਆ ਗਈਆਂ।
ਇਹ LED ਨੇ ਵੀਰੇ ਇਹ। ਹਾਂ, LED ਨੇ ਇਹ ਸਾਰੀਆਂ ਹੀ, ਬਹੁਤ ਸੋਹਣੀਆਂ ਨੇ।
ਠੀਕ ਹੈ ਵੀਰੇ।
ਪ੍ਰੋਜੈਕਟਰ ਇਹਨਾਂ ਨੇ ਥੱਲੇ ਦੇ ਤੇ ਆਪਣੇ ਉਹਦੇ ਚ ਫੌਗ ਲੈਂਪ ਦੇ ਵਿੱਚ ਆ ਗਏ,
ਅੱਛਾ ਲੈ ਵੀ ਪ੍ਰੋਜੈਕਟਰ ਦੀ ਹਨਾ ਕਦਰ ਘਟਾ ਦਿੱਤੀ ਇਹਨਾਂ ਨੇ, ਹੁਣ ਪ੍ਰੋਜੈਕਟਰ ਥੱਲੇ ਪਾ ਦੀ, ਹੁਣ LED ਦਾ ਕੰਮ ਆ ਗਿਆ।
ਉਹ ਥੱਲੇ ਕਰਤੇ ਉਹ। ਹਾਂ, ਇੱਥੇ LED ਆ, ਕੀਲੈਸ ਐਂਟਰੀ ਆ ਵੀਰੇ।
ਠੀਕ ਹੈ ਵੀਰੇ। ਅੱਛਾ, ਕੀਲੈਸ ਐਂਟਰੀ ਆਪਾਂ ਨੂੰ ਇਹ ਕਾਰ 'ਚ ਮਿਲਦੀ ਹੈ। ਠੀਕ ਹੈ ਵੀਰੇ। ਤੇ ਬਈ ਹਨਾ ਇਹਦੇ ਵਿੱਚ ਚਾਬੀ ਦੇ ਫੀਚਰ ਦੱਸ ਦਈਏ ਵੀ ਲੌਕ ਅਨਲੌਕ, ਇੱਥੋਂ ਹੋਲਡ ਕਰਕੇ ਆਪਣੀ ਬੂਟ ਸਪੇਸ ਖੋਲ ਜਾਣੀ ਆ।
ਬੂਟ ਸਪੇਸ ਗਲਤੀ
ਅਗਰ ਤੁਸੀਂ ਕਿਸੇ ਭੀੜ ਭੜੱਕੇ ਮਤਲਬ ਵੀ ਪਾਰਕਿੰਗ 'ਚ ਖੜੇ ਹੋ ਤੁਸੀਂ, ਤੁਹਾਨੂੰ ਕਾਰ ਨਹੀਂ ਲੱਭ ਰਹੀ ਤਾਂ ਇੱਥੋਂ ਤੁਸੀਂ ਕਾਰ ਲੱਭ ਵੀ ਸਕਦੇ ਹੋ, ਹੋਲਡਿੰਗ ਵਾਲੀ ਆ।
ਹੋਲਡ ਕਰਕੇ ਆਪਾਂ ਗੱਡੀ ਲੱਭ ਸਕਦੇ ਆ ਜੀ।
ਠੀਕ ਹੈ ਵੀਰੇ। ਤੇ ਬਈ ਇੱਧਰਲੀ ਸਾਈਡ ਦਿਖਾਉਣਾ ਆਪਾਂ, ਅਲਾਏ ਵੀ ਪੂਰੇ ਕਹਿਰ ਪਾਏ ਹੋਏ ਨੇ ਵੀ ਆਪਾਂ ਕਹਦੇ ਵੀ ਓਕੇ ਦੀ ਰਿਪੋਰਟ ਹੈ।
ਹਾਂਜੀ ਹਾਂਜੀ, ਕੰਪਨੀ ਦੇ ਵਿਕਟਰ ਦੇ ਪਏ ਹੋਏ ਆ।
ਵੀ ਮਤਲਬ ਵੀ ਕੋਈ ਕਹਿ ਨਹੀਂ ਸਕਦਾ ਬਈ ਹਨਾ ਵੀ ਤੁਸੀਂ ਕਾਰ 'ਚ ਕੋਈ ਕੱਚ ਛੱਡੀ ਹੋਈ ਹੈਗੀ।
ਬਿਲਕੁਲ।
ਤੇ ਬਹੁਤ ਚੰਗੀ ਕਾਰ ਆ ਬਈ ਹਨਾ। ਤੇ ਬਾਕੀ ਰਿਕੁਐਸਟ ਸੈਂਸਰ ਵਗੈਰਾ ਤੇ ਆਪਾਂ ਆਟੋਮੈਟਿਕ ਫੋਲਡੇਬਲ ਮਿਰਰ ਮਿਲਦੇ ਨੇ ਇਹ 'ਚ ਹਨਾ।
ਹਾਂਜੀ ਹਾਂਜੀ,
ਤੇ ਬਈ ਕੋਈ ਖਾਸੀਅਤ ਹੈ ਕਾਰ 'ਚ ਪੂਰੀ?
ਖਾਸੀਅਤ ਵੀਰੇ ਸਨਰੂਫ ਲੱਗੀ ਹੋਈ ਆ, ਠੀਕ ਆ।
ਹਾਂ,
ਬਾਕੀ ਇਹ ਸ਼ਗਨਾਂ ਵਾਲੀ ਗੱਡੀ ਆ, ਸ਼ਗਨਾਂ ਵਾਲੀ ਮਤਲਬ ਵਿਆਹ ਵੂਹ ਵਾਲਾ ਕੰਮ ਆ, ਸਮਝਿਆ ਕਰੋ ਤੁਸੀਂ ਹੁਣ ਆਪ ਵੀ।
ਸ਼ਗਨ ਵਾਲੀ ਮਤਲਬ। ਅੱਛਾ ਲੈ ਵੀ ਮਿੱਤਰੋ, ਇਹ ਵਾਲੀ ਕਾਰ ਬਾਈ ਨੂੰ ਵਿਆਹ 'ਚ ਮਿਲੀ ਹੋਈ ਸੀ ਹੈ।
ਹਾਂ
ਤੇ ਜੇ ਕਿਸੇ ਨੇ ਲੈਣੀ ਹੈ ਵੀ ਹਨਾ, ਆਹ ਵਾਲੀ ਕਾਰ ਤੁਸੀਂ ਲੈ ਸਕਦੇ ਹੋ, ਫਿਰ ਤਾਂ ਸ਼ਗਨ ਵਾਲੀ ਕਾਰ ਹੈ ਬਾਈ।
ਹਾਂ,
ਤੇ ਕੀ ਗੱਲ ਹੈ, ਕੋਈ ਹੋਰ ਗੱਡੀ ਲੈ ਲਈ ਬਾਈ ਨੇ ਤੂੰ?
ਗੱਡੀ ਉਦੋਂ ਬਾਅਦ ਬਲੈਰੋ ਉਹਨਾਂ ਨੇ ਨਵੀਂ ਕਢਾ ਲਈ।
ਠੀਕ ਹੈ,
ਇਹ ਕਹ ਵੀਰਾ ਆਪਣਾ ਯਾਰ ਮਿੱਤਰ ਹੀ ਆ, ਯਾਰ ਘਰ ਦੀ ਹੋਈ ਆ।
ਠੀਕ ਹੈ, ਮਤਲਬ ਵੀ ਹਾਲੇ ਵੀ ਘਰ ਦੀ ਕਾਰ ਹੈ ਇਹ। ਠੀਕ ਹੈ,
ਆਪਾਂ ਯਾਰ ਕੋਈ ਬਾਹਰ ਦੀਆਂ ਟੈਕਸੀਆਂ ਥੋੜੀ ਚ ਵੇਚਦੇ ਆ ਆਪਾਂ ਵੀਰੇ, ਸਾਰੀਆਂ ਕਾਰਾਂ ਘਰਾਂ ਚੋਂ ਹੀ ਆਉਂਦੀਆਂ ਆਪਣੇ ਕੋਲੇ।
ਠੀਕ ਹੈ, ਓਕੇ। ਲੈ ਵੀ ਮਿੱਤਰੋ, ਵਿਆਹ 'ਚ ਮਿਲੀ ਹੋਈ ਕਾਰ ਹੈ, ਜੇ ਕਿਸੇ ਨੇ ਕਾਰ ਲੈਣੀ ਹੈ ਤਾਂ ਚੰਗੀ ਕਾਰ ਹੈ ਬਸ ਹਨਾ ਵੀ। ਚੱਲੀ ਕਿੰਨੀ ਕੋਈ ਹੈ ਵੀਰੇ?
ਇਹ ਚੱਲੀ ਵੀਰੇ ਸਾਰੀ 67,000 ਕਿਲੋਮੀਟਰ।
67,000 ਕਿਲੋਮੀਟਰ।
ਹਾਂਜੀ, ਫਸਟ ਓਨਰ ਆ।
ਠੀਕ ਹੈ। ਮਾਡਲ ਸੀ 2000
ਮਾਡਲ ਇਹਦਾ 2020 ਮਾਡਲ ਆ, ਨਿਕਲੀ ਵੀ 21 ਦਾ ਹੀ ਆ ਤੇ ਡਾਕੂਮੈਂਟ ਵੀ ਸਾਰੇ 21 ਦੇ ਹੀ ਆ।
20 ਮਾਡਲ ਆ। ਠੀਕ ਹੈ, 20/21। ਠੀਕ ਹੈ, ਫਸਟ ਓਨਰ।
First owner.
ਠੀਕ ਹੈ।
ਲੈ ਵੀ ਬਾਈ, ਸਭ ਤੋਂ ਵੱਡੀ ਸੋਨੇ ਦਾ ਸੁਹਾਗਾ ਬਾਈ ਹਨਾ। ਤੇ 81 82 ਕਾਰ ਦਾ ਨੰਬਰ ਹੈ। ਤੇ ਬਾਈ
ਡਿੱਗੀ ਐਵੇਂ ਖੁੱਲ ਜਾਣੀ ਆ।
ਡਿੱਗੀ ਇਹਦੀ ਖੁੱਲ ਜਾਣੀ ਹੈ ਇਸ ਤਰੀਕੇ ਨਾਲ।
ਆ ਖੁੱਲ ਗਈ।
ਲਓ ਜੀ, ਖੁੱਲ ਗਈ ਬਾਈ ਹਨਾ। ਤੇ ਬੂਟ ਸਪੇਸ ਦੀ ਤਾਂ ਕੋਈ ਕਮੀ ਆਉਂਦੀ ਨਹੀਂ ਹੈਗੀ, ਵਰਨਾ ਕਾਰ ਹੈ ਹੀ ਇਦਾਂ ਦੀ ਹੈ ਬਾਈ ਹਨਾ।
ਹਾਂ,
ਤੇ ਓਕੇ ਦੀ ਰਿਪੋਰਟ ਆ ਬਾਈ। ਤੇ ਟਾਇਰ ਟੂਰ ਵਧੀਆ ਬਾਈ, ਚੈੱਕ ਕਰੋ।
ਟਾਇਰ ਟੂਰ ਨਵਾਂ ਹੀ ਆ ਇਹਦਾ ਵੀ।
ਅੱਛਾ, ਡੈਂਪਿੰਗ ਵੀ ਹੋਈ ਹੋਈ ਹੈ ਬਾਈ।
ਹਾਂ, ਡੈਂਪਿੰਗ ਪੂਰੀ ਹੋਈ ਵੀਰੇ, ਬਹੁਤ ਕੰਮ ਹੋਇਆ ਗੱਡੀ ਦਾ, ਪੂਰੀ ਵਧੀਆ ਸਾਂਭ ਕੇ ਰੱਖੀ ਹੋਈ ਗੱਡੀ ਆ।
ਠੀਕ ਹੈ, ਠੀਕ ਹੈ, ਡੈਂਪਿੰਗ ਵਗੈਰਾ ਵੀ ਹੋਈ ਹੈ, ਟਾਇਰ ਨਵੇਂ ਨੇ ਬਾਈ ਹਨਾ। ਤੇ ਸਨਰੂਫ ਕਾਰ 'ਚ ਹੈਗਾ ਬਾਈ, ਤੁਹਾਨੂੰ ਮਿਲਦਾ ਹਨਾ। ਤੇ ਅੰਦਰਲੀ ਸਾਈਡ ਦੇ ਅਗਰ ਤੁਹਾਨੂੰ ਦਿਖਾ ਦਈਏ, 70 ਮੈਟ ਰੱਖੇ ਹੋਏ ਨੇ ਕਾਰ ਦੇ ਵਿੱਚ ਬਾਈ। ਤੇ ਏਸੀ ਵੀਰੇ ਕਿਹੜਾ ਹੁੰਦਾ ਚ? Climate control.
AC climate control ਵੀਰੇ, ਆਟੋਮੈਟਿਕ ਡੇਟਾ ਨਾਲ ਆ।
ਓਕੇ, ਇਹ ਸੀਟਾਂ ਤਾਂ ਨਹੀਂ ਹੀਟ? ਅੱਛਾ, ਠੀਕ ਹੈ।
ਇਹ ਡੇਟਾ ਨਾਲ ਹੀ ਹੁੰਦਾ ਇਹ।
ਇਹ ਜਿਹੜੀਆਂ ਸੀਟਾਂ ਨੇ ਬਈ, ਹੀਟਡ ਨੇ ਜਾਂ ਨਾਨ ਹੀਟਡ ਨੇ?
ਨਹੀਂ, ਇਹ ਵੈਂਟੀਲੇਟਰ ਨੇ ਵੀਰੇ ਇਹ।
ਓਕੇ, ਠੀਕ ਹੈ ਵੀਰੇ।
ਹਾਂਜੀ, ਏਅਰ ਕੰਡੀਸ਼ਨ ਵਾਲੀਆਂ ਨੇ ਇਹ। ਹਾਂਜੀ
ਓਕੇ, ਤੇ ਇਹਦਾ ਨੈਵੀਗੇਸ਼ਨ ਸਿਸਟਮ ਰਹਿੰਦਾ ਇਹਦੇ ਚ?
ਹਾਂ, ਨੈਵੀਗੇਸ਼ਨ ਵੀ ਇਹਦੇ ਵਿੱਚ ਆ, ਬਾਕੀ ਸਾਰਾ ਆਪਰੇਟ, ਬਹੁਤ ਫੰਕਸ਼ਨ ਇਹਦੇ ਤੋਂ ਆਪਰੇਟ ਹੁੰਦੇ ਆ ਕਾਰ ਦੇ।
ਠੀਕ ਹੈ। ਹੂੰ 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 ਠੀਕ ਹੈ। ਅੱਛਾ, ਸਟੀਅਰਿੰਗ ਕੰਟਰੋਲ ਵੀ ਆਪਾਂ ਨੂੰ ਪੂਰਾ ਮਿਲਦਾ ਇਹਦੇ ਵਿੱਚ।
ਹਾਂਜੀ, steering control, push button, manual ਦੇ ਗੇਅਰ ਆ, 6 ਗੇਅਰਾਂ ਵਾਲੀ ਆ ਇਹ।
okay, ਤੇ ਚਲਾਵਾ ਪੂਰਾ ਵਧੀਆ।
ਚਲਾਵਾ ਪੂਰਾ ਵਧੀਆ ਵੀਰੇ ਗੱਡੀ ਦਾ।
ਠੀਕ ਹੈ ਬਾਈ, ਬਾਕੀ ਸ਼ਾਰਟ 'ਚ ਤੁਸੀਂ ਚਲਾਵਾ ਵੀ ਦੇਖ ਰਹੇ ਹੋਗੇ ਕਾਰ ਦਾ ਹਨਾ।
ਹਾਂਜੀ
ਤੇ ਓਕੇ ਦੀ ਰਿਪੋਰਟ ਆ ਬਈ ਕਾਰ। ਆਪਾਂ ਉਧਰਲੀ ਸਾਈਡ ਦੀ ਇੱਕ ਵਾਰ ਦਿਖਾ ਦਈਏ ਬਈ ਹਨਾ ਕਾਰ ਨੂੰ ਵੀਰੇ, ਸਟੀਅਰਿੰਗ ਵਾਲੀ ਸਾਈਡ ਤੋਂ, ਕਿਉਂਕਿ ਮੇਨ ਚੀਜ਼ ਇਹੀ ਹੁੰਦੀ ਆ, ਬੰਦਾ ਦੇਖਦਾ ਯਾਰ ਸਟੀਅਰਿੰਗ ਤਾਂ ਦੇਖ ਲਈ ਇੱਕ ਵਾਰੀ।
ਹਾਂਜੀ ਹਾਂਜੀ ਹਾਂ, ਸਟੀਅਰਿੰਗ ਬਹੁਤ ਸੋਹਣਾ ਵੀਰੇ ਇਹਦਾ।
ਹਾਂ, ਦੇਖੋ ਬਾਈ, ਤੇ ਵਧੀਆ ਯਾਰ ਕਾਰ ਹਨਾ। ਤੇ ਸਾਰਾ ਕੁਝ ਕਾਰ ਦੇ ਵਿੱਚ ਤੁਸੀਂ ਕਰੂਜ਼ ਕੰਟਰੋਲ ਵੀ ਆਉਂਦਾ ਵੀਰੇ।
ਕਰੂਜ਼ ਕੰਟਰੋਲ ਵੀਰੇ, ਸਾਰੇ ਫੀਚਰ ਆ, ਆਟੋ ਲਾਈਟਾਂ ਇਹਦੀਆਂ ਵੀ,
ਠੀਕ ਹੈ, ਹਾਂਜੀ।
ਮੇਨ ਲਾਈਟ ਆ ਜਿਹੜੀ ਆਪਣੀ ਫਰੰਟ ਵਾਲੀ LED ਲਾਈਟਾਂ ਜਿਹੜੀਆਂ ਦੱਸੀਆਂ ਆਪਾਂ, ਉਹ ਵੀ ਆਟੋਮੈਟਿਕ ਨੇ, ਰਾਤ ਨੂੰ ਆਪੇ ਚੱਲ ਪੈਣੀਆਂ ਨੇ।
ਹੂੰ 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 ਠੀਕ ਹੈ। ਅੱਛਾ, ਆਟੋ ਨੇ। ਹਾਂ, ਤੇ ਬਾਈ ਜਿਵੇਂ ਮੈਂ ਆਹ ਦੇਖ ਰਿਹਾ ਨਾ, ਇਹ ਕਾਰ ਤੁਹਾਨੂੰ ਇੰਡੀਕੇਟਰ ਦੇ ਰਹੀ ਆ ਵੀ ਤੁਸੀਂ ਸਨਰੂਫ ਬੰਦ ਕਰ ਲਓ।
ਸਨਰੂਫ ਬੰਦ ਕਰ ਲਓ,
ਹਾਂ, ਇੱਕ ਮੈਂ ਹੋਰ ਚੀਜ਼ ਵੀ ਦੇਖੀ ਸੀ ਵੀਰੇ ਹਨਾ, ਜਦੋਂ ਆਉਂਦੇ ਸੀ ਕਾਰ ਦਾ ਨਾ ਜਿਹੜਾ ਮਤਲਬ ਵੀ ਜੇ ਕਿਸੇ ਟਾਇਰ 'ਚ ਤੁਹਾਡੀ ਹਵਾ ਘੱਟ ਆ ਗਈ ਤਾਂ ਤੁਹਾਨੂੰ ਦੱਸੂਗੀ ਵੀ ਤੁਹਾਡੇ ਆਹ ਟਾਇਰ 'ਚ ਇੰਨੀ ਹਵਾ ਆ ਗਈ।
ਹਵਾ ਘੱਟ, ਉਹ ਵੀ ਦੱਸਦੀ ਆ, ਸਾਰਾ ਕੁਝ ਆਉਂਦਾ। ਬਿਲਕੁਲ, ਇਹ ਦੱਸਦੀ ਆ ਜੇ ਮਤਲਬ ਕਿ ਕਿਸੇ ਟਾਇਰ ਦੇ ਵਿੱਚ ਬਾਕੀਆਂ 'ਚ 32 ਆ, ਇੱਕ 'ਚ 31 ਆ, ਇਹਨੇ ਉਹ ਵੀ ਦੱਸਣਾ ਵੀ ਇਹ 'ਚ 31 ਰਹਿ ਗਈ, ਘੱਟ ਗਈ, ਵੀ ਇਹਨੂੰ ਪੂਰੀ ਕਰੋ ਹਵਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ ਹਨਾ, ਇਹ ਚੀਜ਼ ਵੀ ਵਧੀਆ, ਪੁਸ਼ ਬਟਨ ਸਟਾਰਟ ਹੈ।
ਇਹ TPMS ਕਹਿੰਦੇ ਆ ਵੀਰੇ ਇਹਨੂੰ, ਇਹ ਫੀਚਰ ਨੂੰ।
ਠੀਕ ਹੈ। ਤੇ ਬਾਈ ਹਨਾ ਆਲ ਓਵਰ ਪੂਰੀ ਵਧੀਆ ਬਾਈ ਕਾਰ, ਤੇ ਤੁਸੀਂ ਬਾਏ ਕਰਨੀ ਆ ਆਹ ਵਾਲੀ ਕਾਰ ਬਾਈ ਤੁਸੀਂ ਹਨਾ ਪਹਿਲ ਦੇ ਆਧਾਰ ਤੇ ਤੁਸੀਂ ਬਾਏ ਕਰ ਸਕਦੇ ਹੋ। ਇਹ ਕਾਰ ਬਾਈ ਇਦਾਂ ਦੀ ਕਾਰ ਹੈਗੀ ਵੀ ਹਨਾ ਵੀ ਬੰਦਾ ਆਨਲਾਈਨ ਸਾਈ ਪਾ ਦੇ।
ਹਾਂਜੀ, ਬਿਲਕੁਲ ਪਾ ਸਕਦੇ ਆ।
ਠੀਕ ਹੈ, ਓਕੇ। ਤੇ ਲਓ ਬਾਈ ਹਨਾ, ਤੇ ਬਾਈ ਬਿਲਕੁਲ ਤੁਸੀਂ ਪਾ ਸਕਦੇ ਹੋ, ਕੋਈ ਟਰਾਈ ਲੈਣ ਦੀ ਲੋੜ ਹੈ ਨਹੀਂਗੀ। ਤੇ ਬਾਕੀ ਬਾਈ ਦਾ ਹਨਾ ਵੀ ਮੈਂ ਤੁਹਾਨੂੰ ਦੱਸ ਪਹਿਲਾਂ ਵੀ ਮੈਂ ਕਈ ਵਾਰ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਬਾਈ, ਤੇ ਤੁਸੀਂ ਜੇ ਆਓਗੇ ਉਰੇ ਤੁਹਾਨੂੰ ਕਿਸੇ ਤਰ੍ਹਾਂ ਦੇ ਵੀ ਧੋਖੇਧੜੀ ਦਾ ਸ਼ਿਕਾਰ ਨਹੀਂ ਹੋਵੋਗੇ ਤੁਸੀਂ ਹਨਾ। ਅਸੀਂ ਕੋਸ਼ਿਸ਼ ਕਰਦੇ ਆ ਬਈ ਹਨਾ ਵੀ ਕਹਿੰਦੇ ਲਾਂਬੇ ਤੋਂ ਤਾਂ ਬਹੁਤ ਡਰ ਲੱਗਦਾ ਹਨਾ।
ਹਾਂ, ਲੰਬੇ ਤੋਂ ਡਰ ਹੀ ਲੱਗਦਾ, ਸਹੀ ਗੱਲ ਆ।
ਤੇ ਆਲਟੋ ਵਾਲੀ ਗੱਲ ਤਾਂ ਦੱਸੋ ਕਿਵੇਂ ਹੋਈ ਸੀ ਤੁਹਾਡੀ?
ਆਲਟੋ ਗੱਡੀ ਆ ਗਈ ਵੀਰੇ ਇੱਕ, ਉਹ ਗੱਡੀ ਸੀਗੀ ਹਲਕੀ, ਥੱਲਿਓਂ ਉਹ ਗਲੀ ਪਈ, ਸਾਨੂੰ ਪਤਾ ਹੀ ਨਹੀਂ, ਬੰਦਾ ਸਾਨੂੰ ਸਾਡੇ ਨਾਲ ਹੀ ਧੋਖਾ ਕਰ ਗਿਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂ, ਉਹ ਕਹਿੰਦਾ ਵੀ ਗੱਡੀ ਹੈਗੀ ਵਧੀਆ ਭਾਜੀ, ਵੀ ਤੁਸੀਂ ਉਹ ਲੈ ਲਓ, ਵੀ ਤੁਹਾਡੇ ਕੋਲ ਆਲਟੋ ਹੈ ਨਹੀਂ ਗੀ।
ਹਾਂ ਹਾਂ
ਮੈਂ ਕਿਹਾ ਕੋਈ ਗੱਲ ਨਹੀਂ, ਦੇ ਦਿਓ।
ਲੈ ਆਓ, ਅਸੀਂ ਪੇਮੈਂਟ ਪਾਤੀ ਤੇ ਗੱਡੀ ਉਹ ਆ ਗਈ।
ਹਾਂ ਹਾਂ,
ਉਹ ਮੈਂ ਤਾਂ ਵੜਨ ਹੀ ਨਹੀਂ ਦਿੱਤੀ ਵੀਰੇ ਗੱਡੀ ਉਹ, ਮੈਂ ਉੱਥੋਂ ਹੀ ਭੇਜਤੀ ਵਾਪਸ ਉਹਨੂੰ।
ਠੀਕ ਹੈ। ਮਿਸਤਰੀ ਨੇ ਵੀ ਦਿਖਾਈ ਸੀ?
ਮੈਂ ਉਹ ਭੇਜੀ, ਉਹਦੇ ਨਾ ਦੋ ਟੱਚਿੰਗ ਹੋਣੀਆਂ ਸੀ ਖਿੜਕੀਆਂ।
ਹਾਂ ਹਾਂ
ਜਦੋਂ ਖਿੜਕੀਆਂ ਵਾਸਤੇ ਮੈਂ ਸਿੱਧੀ ਆਪਦੇ ਕੋਲ ਤਾਂ ਮੰਗਾਈ ਨਹੀਂ ਗੱਡੀ, ਮੈਂ ਸਿੱਧੀ ਉੱਥੇ ਹੀ ਭੇਜਤੀ। ਮੈਂ ਉੱਥੇ ਹੀ ਚਲੇ ਗਿਆ ਮਿਸਤਰੀ ਕੋਲੇ, ਮੈਂ ਕਿਹਾ ਭਾਜੀ ਆ ਵੀ ਖਿੜਕੀਆਂ ਦਾ ਕੰਮ ਕਰ ਦਿਓ।
ਹਾਂ ਹਾਂ,
ਜਦੋਂ ਉਹਨਾਂ ਨੇ ਦੇਖੀ ਗੱਡੀ ਥੱਲੇ ਉਹ ਹੋ ਗਏ, ਉਹ ਕਹਿੰਦੇ ਭਾਜੀ ਇਹ ਗੱਡੀ ਤਾਂ ਤੁਹਾਡੇ ਵੀ ਵੇਚਣ ਵਾਲੀ ਨਹੀਂ ਹੈਗੀ ਤੇ ਇਹ ਸਾਡੇ ਕੰਮ ਕਰਨ ਵਾਲੀ ਵੀ ਨਹੀਂ ਹੈਗੀ।
ਠੀਕ ਹੈ,
ਮੈਂ ਕਿਹਾ ਵੀ ਇਹ ਆਪਾਂ ਲੈਣੀ ਨਹੀਂ ਹੈਗੀ ਗੱਡੀ।
ਓਕੇ,
ਉਹ ਉੱਥੋਂ ਹੀ ਵਾਪਸੀ ਭੇਜਤੀ ਆਪਾਂ ਜਿੱਥੋਂ ਆਈ ਸੀਗੀ।
ਠੀਕ ਹੈ
ਮੈਂ 10,000 ਰੁਪਏ ਮੈਨੂੰ ਘੱਟ ਦੇ ਦਿਓ ਗੱਡੀ, ਤੁਸੀਂ ਉਹ ਰੱਖ ਲਓ ਭਾਜੀ ਵਾਪਸ, ਇਹ ਅਸੀਂ ਵੇਚਣੀ ਨਹੀਂ ਹੈਗੀ।
ਜੀ। ਲਓ ਵੀ ਹਨਾ, ਮਿਸਤਰੀ ਨੇ ਵੀ ਇੱਕ ਚੀਜ਼ ਕਹੀ, ਕਹਿੰਦਾ ਬਾਈ ਇਹ ਤੁਹਾਡੇ ਵੇਚਣ ਵਾਲੀ ਕਾਰ ਨਹੀਂ ਹੈਗੀ।
ਬਿਲਕੁਲ
ਮਤਲਬ ਵੀ ਤੁਸੀਂ ਇਹ ਗੱਲ ਦਾ ਤੁਸੀਂ ਜੱਜ ਕਰੋ ਵੀ ਕਿੱਦਾਂ ਦੀਆਂ ਕਾਰਾਂ ਵੇਚਦੇ ਨੇ ਬਾਈ ਹੋਰੀ, ਠੀਕ ਹੈ ਬਾਈ।
ਬਿਲਕੁਲ।
ਚੰਗੀ ਕਾਰ ਲਿਆ ਕਰੋ ਕਦੇ ਵੀ ਜੇ ਕਾਰ ਲੈਣੀ ਹੈ ਨਾ, ਹਲਕੀ ਕਾਰ ਨਾ ਲਓ। ਤੇ ਆਹ ਵਾਲੀ ਕਾਰ ਬਾਈ ਤੁਸੀਂ ਬਾਏ ਕਰ ਸਕਦੇ ਹੋ। ਮਾਡਲ ਸੀਗਾ 21, 20/21, ਠੀਕ ਹੈ।
2020 ਮਾਡਲ ਵੀਰੇ, 21 ਮਾਡਲ ਹੋ ਗਿਆ, 21 ਰਜਿਸਟਰਡ ਹੋ ਗਈ।
ਫਸਟ ਓਨਰ, ਡੀਜ਼ਲ ਦੀ ਤੇ ਐਵਰੇਜ ਵਧੀਆ ਕਾਰ ਦੀ, ਤੇ ਰੇਟ ਵੀ ਕਾਰ ਦਾ
ਹਾਂਜੀ ਹਾਂਜੀ, ਐਵਰੇਜ ਰੇਟ ਵੀਰੇ ਇਹਦਾ ਰੱਖਿਆ 13 ਲੱਖ ਰੁਪਈਆ ਡਿਮਾਂਡ, ਇਹ 12.5 ਲੱਖ ਰੁਪਈਆ ਆਪਾਂ ਮੁੰਡੇ ਨੂੰ ਦੇ ਦਾਂਗੇ।
ਡਿਮਾਂਡ। ਓਕੇ,
ਹੁਣ ਇੱਕ ਨੇ ਤਾਂ ਵਿਆਹ ਕਰਾ ਲਿਆ, ਹੋਰਾਂ ਦਾ ਵੀ ਕਰਾ ਦਈਏ, ਠੀਕ ਨੀ?
ਠੀਕ ਹੈ ਬਾਈ। ਲਓ ਜੀ ਬਾਈ ਹਨਾ, ਤੇ ਕਰ ਲਓ ਬਾਈ ਬਾਈ ਅਗਰ ਕਿਸੇ ਨੇ ਕਾਰ ਲੈਣੀ ਹੈਗੀ, ਚੰਗੀ ਕਾਰ ਹੈ ਬਾਈ ਹਨਾ, ਕੋਈ ਦਿੱਕਤ ਨਹੀਂ।
ਹਾਂਜੀ
ਤੇ ਵੱਧ ਤੋਂ ਵੱਧ ਕਮੈਂਟ ਕਰੋ, ਲਾਈਕ ਸ਼ੇਅਰ ਕਰ ਲਓ ਬਾਈ, ਫੋਲੋ ਕਰ ਲਿਓ। ਤੇ ਆਪਾਂ ਅਲਟੋ ਫ੍ਰੀ ਚ ਦਵਾਂਗੇ ਬਾਈ ਹਨਾ, ਜਿਹੜਾ ਕੋਈ ਭਰਾ ਵੱਧ ਤੋਂ ਵੱਧ ਕਮੈਂਟ ਤੇ ਸਬਸਕ੍ਰਾਈਬ ਕਰੂਗਾ ਬਾਈ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਬਿਲਕੁਲ। ਸਤਿ ਸ਼੍ਰੀ ਅਕਾਲ ਜੀ।